ਇਹ ਬੌਨਾ ਰੋਗ ਆਪਣੇ ਇੱਕ ਵਾਇਰਸ ਰੋਗ ਆ। ਆ ਦੋ ਤਿੰਨ ਕਾਰਨਾਂ ਕਰਕੇ ਹੋ ਸਕਦਾ। ਇੱਕ ਤਾਂ ਚਲੋ ਇੱਕ ਬਰਾਊਨ ਪਲਾਂਟ ਹੋਪਰ ਜਾਂ ਵਾਈਟ ਬੈਕ ਪਲਾਂਟ ਹੋਪਰ, ਜਿਹੜੇ ਹਾਪਰ ਝੋਨੇ ਦੇ ਵਿੱਚ ਬਾਸਮਤੀ ਵਿੱਚ ਹੁੰਦੇ ਆ, ਉਹਨਾਂ ਕਰਕੇ ਹੁੰਦਾ। ਅਤੇ ਜਿਹੜਾ ਦੂਸਰਾ ਜਿੰਕ ਦੀ ਘਾਟ ਕਰਕੇ, ਕੋਈ ਖੁਰਾਕੀ ਤੱਤਾਂ ਦੀ ਘਾਟ ਕਰਕੇ ਵੀ ਹੋ ਜਾਂਦਾ। ਪਰ ਇਹਨਾਂ ਦੋਵਾਂ ਦੇ ਲੱਛਣਾਂ ਦੇ ਵਿੱਚ ਅਸਰ ਆ, ਫਰਕ ਆ। ਜਿਵੇਂ ਮੈਂ ਦੱਸਾਂ ਕਿ ਪਹਿਲਾਂ ਆਪਾਂ ਜਿੰਕ ਦੀ ਘਾਟ ਦੀ ਗੱਲ ਨਿਸ਼ਾਨੀਆਂ ਕਰਦੇ ਆ, ਜੰਗਾਲੇ ਜੇ ਪੱਤੇ ਜਾਪਦੇ ਆ, ਬੂਟੇ ਨਿੱਕੇ ਰਹਿ ਜਾਂਦੇ ਆ, ਉਹ ਜਿੰਕ ਦੀ ਘਾਟ ਦੇ ਲੱਛਣ ਹੁੰਦੇ ਆ। ਅਤੇ ਜਿਹੜੀ ਜਿੰਕ ਦੀ ਘਾਟ ਆ, ਕਿਸਾਨ ਵੀਰਾਂ ਨੂੰ ਆਮ ਪਤਾ ਹੀ ਹੋਊਗਾ, ਉਹ ਪੂਰੇ ਖੇਤ ਦੇ ਵਿੱਚ ਐ ਨਹੀਂ ਟਾਵੇਂ ਟਾਵੇਂ ਬੂਟੇ ਨਹੀਂ ਹੋਣਗੇ, ਇੱਕ ਪੈਚ ਹੋਊਗਾ ਪੂਰਾ ਅਤੇ ਧੂੜੀਆਂ ਦੇ ਵਿੱਚ ਹੋਣਗੇ। ਜਿਵੇਂ ਇੰਨਾ ਕਿ ਆਪਣੇ ਇੱਕ ਖੇਤ ਦੇ ਵਿੱਚ ਕੁਛ ਹਿੱਸਾ ਆਪਣੇ ਬੂਟੇ ਨਿੱਕੇ ਰਹਿ ਗਏ ਜਾਂ ਜੰਗਾਲੇ ਗਏ ਹੋ ਗਏ, ਉਹ ਜਿੰਕ ਦੀ ਘਾਟ ਹੁੰਦੀ ਆ। ਉਹ ਸਿੱਧੇ ਤੌਰ 'ਤੇ ਪਤਾ ਲੱਗ ਜਾਂਦਾ ਭਾਈ ਜਿੰਕ ਦੀ ਘਾਟ ਆ। ਇੱਥੇ ਆਪਾਂ ਜਿੰਕ ਦੀ ਘਾਟ ਦੀ ਖਾਦ ਦੀ ਪੂਰਤੀ ਕਰਨੀ ਆ, ਕੋਈ ਹੋਰ ਵਾਧੂ ਦੀ ਕੋਈ ਆਪਾਂ ਇਨਸੈਕਟੀਸਾਈਡ, ਪੈਸਟੀਸਾਈਡ ਦੀ ਸਪਰੇਅ ਨਹੀਂ ਕਰਨੀ। ਜਿਹੜਾ ਹੁਣ ਮੇਨ ਵਿਸ਼ਾ ਜਿਸ 'ਤੇ ਰਿਸਰਚ ਚੱਲਦੀ ਪਈ ਆ, ਬੌਣੇ ਬੂਟਿਆਂ ਦਾ ਰੋਗ, ਜੋ ਝੋਨੇ ਦੇ ਵਿੱਚ ਬੂਟੇ ਬੌਣੇ ਰਹਿ ਜਾਂਦੇ ਆ। ਦੇਖੋ, ਪਛਾਣ ਬੜੀ ਸੌਖੇ ਤਰੀਕੇ ਨਾਲ ਹੁੰਦੀ ਆ। ਆਪਣਾ ਆਮ ਝੋਨਾ ਤਾਂ ਹਰਾ ਦਿਖਦਾ, ਸਾਰਾ ਵਧੀਆ ਦਿਖਦਾ ਲੰਬਾ, ਅਤੇ ਜਿਹੜੇ ਆਹ ਬੂਟੇ ਆਪਣੇ ਨਿੱਕੇ ਰਹਿ ਜਾਂਦੇ ਆ। ਅਤੇ ਬੂਟੇ ਐਂ ਵੀ ਨਹੀਂ, ਜਿਵੇਂ ਮੰਨ ਲਓ ਥਾਂ ਹੈਗੀ ਆ, ਉਹਦੇ ਵਿੱਚ ਕੁਛ ਬੂਟੇ ਨਿੱਕੇ ਰਹਿ ਜਾਂਦੇ ਆ, ਇੱਥੇ ਇੱਕ ਬੂਟਾ ਇੱਥੇ ਨਿੱਕਾ ਰਹਿ ਗਿਆ, ਇੱਕ ਉੱਥੇ ਰਹਿ ਗਿਆ, ਇੱਕ ਪਰਲੇ ਪਾਸੇ ਰਹਿ ਗਿਆ। ਇਕੱਠਾ ਨਹੀਂ ਹੋਊਗਾ, ਇੱਕ ਇਕੱਠਾ ਪੂਰਾ ਪੈਚ ਨਹੀਂ ਨਿੱਕਾ ਹੋਊਗਾ, ਇਸ 'ਚ ਕੁਛ ਬੂਟੇ ਨਿੱਕੇ ਰਹਿਣਗੇ। ਹੁੰਦਾ ਕਿਹਦੇ ਕਰਕੇ ਆ? ਆਪਣੇ ਦੋ ਤਰ੍ਹਾਂ ਦੇ ਆਪਣੇ ਹਾਪਰ ਝੋਨੇ 'ਤੇ ਅਟੈਕ ਕਰਦੇ ਆ, ਬਰਾਊਨ ਪਲਾਂਟ ਹੋਪਰ ਅਤੇ ਵਾਈਟ ਬੈਕਡ ਪਲਾਂਟ ਹੋਪਰ, ਜਿਹਨੂੰ ਆਪਾਂ ਭੂਰੀ ਪਿੱਠ ਵਾਲਾ ਟਿੱਡਾ ਕਹਿ ਦਿੰਦੇ ਹਾਂ, ਹਾਪਰ ਕਹਿ ਦਿੰਦੇ ਹਾਂ, ਅਤੇ ਚਿੱਟੀ ਪਿੱਠ ਵਾਲਾ ਕਹਿ ਦਿੰਦੇ ਹਾਂ। ਅਤੇ ਜਿਹੜਾ ਮੇਨ ਕਾਰਨ ਆ ਇਹਦੇ ਵਿੱਚ, ਜੋ ਆਪਣੇ ਹਾਪਰ ਜਦੋਂ ਰਸ ਚੂਸਦਾ ਆਪਣੇ ਕਰਦਾ, ਉਹਦੇ ਨਾਲ ਇੱਕ ਵਾਇਰਸ ਫੈਲਾ ਦਿੰਦਾ, ਜਿਹਨੂੰ ਡਰਾਫ ਵਾਇਰਸ, ਬੌਣੇਪਨ ਦਾ ਰੋਗ ਕਹਿ ਦਿੰਦੇ ਆ, ਉਹਦੇ ਕਰਕੇ ਆਪਣੇ ਹੋ ਜਾਂਦੇ ਆ। ਇਲਾਜ ਵੀ ਇਹਦਾ ਸੌਖਾ ਆ ਕਿ ਆਪਾਂ ਇੱਕ ਨਿਰੰਤਰ ਫਸਲ ਦਾ ਸਰਵੇਖਣ ਕਰਦੇ ਰਹਿਣਾ ਕਿ ਜਦੋਂ ਆਪਾਂ ਨੂੰ ਲੱਗਦੇ ਆ ਕਿ ਆਪਾਂ ਨੂੰ ਹਾਪਰ ਖੇਤ ਦੇ ਵਿੱਚ ਤੁਰੇ ਫਿਰਦੇ ਦੇਖਦੇ ਆ, ਤੇ ਹਾਪਰ ਦਾ ਕੰਟਰੋਲ ਕਰਨਾ। ਹੁਣ ਇੱਥੇ ਕੀ ਹੁੰਦੇ ਆ, ਬਾਜ਼ਾਰ ਦੇ ਵਿੱਚ ਕਈ ਦਵਾਈਆਂ ਕਹਿੰਦੇ ਆ ਕਿ ਫਲਾਨਾ ਜ਼ਹਿਰ ਆ ਗਿਆ, ਫਲਾਨੀ ਪੁੜੀ ਆ ਗਈ, ਆਹ ਤੁਹਾਡੇ ਬੌਣੇ ਰੋਗ ਨੂੰ ਦੂਰ ਕਰ ਦੂਗੀ, ਫਲਾਨੀ ਖਾਦ ਪਾ ਦਿਓ ਜਾਂ ਫਲਾਨੀ ਸਪਰੇਅ ਕਰ ਦਿਓ, ਰੋਗ ਕਰ ਦੂਗੀ। ਮੈਂ ਤੁਹਾਨੂੰ ਦੱਸਦਾ, ਜੋ ਇੱਕ ਵਾਰ ਵਾਇਰਸ ਆਪਣੇ ਖੇਤ ਦੇ ਵਿੱਚ ਆ ਗਿਆ ਨਾ, ਉਹਦਾ ਕੋਈ ਇਲਾਜ ਨਹੀਂ ਗਾ। ਸਿਰਫ ਆਪਾਂ ਬੂਟਿਆਂ ਨੂੰ ਪੱਟ ਕੇ, ਤਾਂ ਜੋ ਆਪਣੇ ਤੰਦਰੁਸਤ ਬੂਟਿਆਂ 'ਤੇ ਰੋਗ ਨਾ ਫੈਲੇ, ਉਹਨਾਂ ਨੂੰ ਪੱਟ ਕੇ ਆਪਾਂ ਕਿਤੇ ਹੋਰ ਖੇਤ ਖੇਤ ਤੋਂ ਬਾਹਰ ਕੱਢ ਦੇਣਾ, ਦੱਬ ਦੇਣਾ, ਨਸ਼ਟ ਕਰ ਦੇਣਾ ਉਹਨਾਂ ਨੂੰ। ਆਏ ਨਹੀਂ ਆਪਾਂ ਪੱਟ ਲਏ ਬੂਟੇ ਤੇ ਐਂ ਖੇਤ ਦੇ ਵਿੱਚ ਐਂ ਲਰੋਂਦੇ ਜਾਂਦੇ ਆ, ਉਹਨਾਂ ਪੌਦੇ ਬੂਟਿਆਂ ਤੋਂ, ਬਿਮਾਰੀ ਵਾਲੇ ਬੂਟਿਆਂ ਤੋਂ ਆਪਣੇ ਤੰਦਰੁਸਤ ਬੂਟਿਆਂ 'ਤੇ ਵੀ ਰੋਗ ਹੋ ਜਾਂਦਾ। ਸੋ ਇਹਦੇ ਵਿੱਚ ਆਪਾਂ ਕੀ ਕਰਨਾ, ਆਪਾਂ ਕੰਟਰੋਲ ਹਾਪਰ ਨੂੰ ਕਰਨਾ, ਨਾ ਕਿ ਜਦੋਂ ਆਪਣੇ ਖੇਤ ਦੇ ਵਿੱਚ ਰੋਗ ਆ ਗਿਆ ਤੇ ਆਪਾਂ ਰੋਗ ਲਈ ਸਪਰੇਅ ਕਰਨੀ ਆ।
ਸਾਰੇ ਬੂਟਿਆਂ 'ਤੇ ਨਹੀਂ ਸਪਰੇਅ।
ਸਾਰੇ ਬੂਟਿਆਂ 'ਤੇ ਸਪਰੇਅ ਨਹੀਂ ਕਰਨੀ, ਆਪਾਂ ਸਿਰਫ ਹਾਪਰ ਨੂੰ ਕੰਟਰੋਲ ਕਰਨਾ। ਅਤੇ ਜਿਹੜੇ ਬੂਟਿਆਂ ਦੇ ਵਿੱਚ ਰੋਗ ਦਿਸ ਗਿਆ, ਆਪਾਂ ਨੂੰ ਲੱਗ ਗਿਆ ਪਤਾ, ਉਹਨਾਂ ਨੂੰ ਪੱਟ ਕੇ ਬਾਹਰ ਸੁੱਟ ਦੇਣਾ। ਅਸੀਂ ਕਈ ਖੇਤਾਂ ਵਿੱਚ ਜਾਂਦੇ ਰਹਿੰਦੇ ਹਾਂ ਕਿ ਦੇਖੇ ਆਮ ਤੌਰ 'ਤੇ ਬੂਟੇ ਕਿੱਦਾਂ ਦੇ ਹੁੰਦੇ ਆ। ਬੂਟਾ ਜਿਹੜਾ ਬੌਣੇ ਰੋਗ ਵਾਲਾ ਬੂਟਾ ਹੁੰਦਾ, ਜ਼ਿਆਦਾ ਹਰਾ ਹਰਿਆਵਲ ਮਾਰੂਗਾ, ਉਹ ਬੂਟੇ ਨਿੱਕੇ ਰਹਿ ਜਾਣਗੇ। ਅਤੇ ਤੀਸਰਾ ਪੁਆਇੰਟ, ਉਹਨਾਂ ਦੀਆਂ ਜੜ੍ਹਾਂ ਚਿੱਟੀਆਂ ਹੁੰਦੀਆਂ। ਸੋ ਜੇ ਤੁਹਾਨੂੰ ਇੱਦਾਂ ਦੇ ਲੱਛਣ ਦਿਖਦੇ ਆ, ਪੂਰੇ ਪੈਚ ਦੇ ਵਿੱਚ ਨਹੀਂ ਆਇਆ, ਟਾਵੇਂ ਟਾਵੇਂ ਬੂਟੇ ਆ, ਉਹ ਤੁਹਾਡੇ ਮਧਰੇਪਨ ਦਾ ਰੋਗ ਹੋ ਸਕਦਾ। ਇਹਦੇ ਵਿੱਚ ਸਾਡਾ ਮਹਿਕਮਾ ਯੂਨੀਵਰਸਿਟੀ ਕੀ ਕਰਦੀ ਆ ਕਿ ਅਸੀਂ ਕਰਦੇ ਹਾਂ ਕਿ ਬੂਟਿਆਂ ਦੇ ਸੈਂਪਲ ਕਲੈਕਟ ਕਰਕੇ ਖੇਤੀਬਾੜੀ ਯੂਨੀਵਰਸਿਟੀ ਰਾਹੀਂ ਜੋ ਆਪਣੇ ਕੇ ਵੀ ਕੇ ਗੋਨੇ ਵਾਲਾ ਸੈਂਟਰ ਬਣਿਆ ਹੋਇਆ, ਉਹਨਾਂ ਰਾਹੀਂ ਅਸੀਂ ਯੂਨੀਵਰਸਿਟੀ ਉਹ ਸੈਂਪਲ ਟੈਸਟ ਕਰਾਉਣ ਲਈ ਭੇਜਦੇ ਹਾਂ, ਤਾਂ ਜੋ ਉੱਥੋਂ ਦੇ ਜੋ ਵਿਗਿਆਨੀ ਆ, ਡਾਕਟਰ ਆ, ਉਹ ਇਸ 'ਤੇ ਰਿਸਰਚ ਕਰਨ ਅਤੇ ਅੱਗੇ ਇਸ ਬਿਮਾਰੀ ਦਾ ਪਤਾ ਲਾਉਣ ਕਿ ਕਿੱਦਾਂ ਚੱਲਦੀ ਆ, ਕਿਵੇਂ ਆਉਂਦੀ ਆ, ਇਹਦਾ ਅੱਗੇ ਹੱਲ ਕੀ ਆ। ਹੱਲ ਅੱਜ ਦੇ ਟਾਈਮ ਦੇ ਵਿੱਚ ਹੱਲ ਸਿਰਫ ਆਹੀ ਆ, ਬੂਟਿਆਂ ਨੂੰ ਖੇਤ ਦੇ ਵਿੱਚੋਂ ਬਾਹਰ ਕੱਢ ਦਿਓ, ਦੱਬ ਦਿਓ, ਨਸ਼ਟ ਕਰ ਦਿਓ ਅਤੇ ਜਿਹੜਾ ਇਹਦਾ ਇਨਸੈਕਟ ਵੈਕਟਰ ਆ, ਇਨਸੈਕਟ ਵੈਕਟਰ ਭਾਵ ਜਿਹਦੇ ਰਾਹੀਂ ਆਹ ਰੋਗ ਆਪਣੇ ਖੇਤ ਦੇ ਵਿੱਚ ਫੈਲਦਾ, ਉਹਨੂੰ ਕੰਟਰੋਲ ਕੀਤਾ ਜਾਵੇ, ਇਹਦਾ ਹੱਲ ਹੀ ਹੱਲ ਆ। ਜਿਵੇਂ ਤੁਸੀਂ ਆਮ ਦੇਖਿਆ ਹੋਣਾ ਮੂੰਗੀ ਦੇ ਵਿੱਚ ਯੈਲੋ ਬੀਨ ਮੋਜ਼ੇਕ ਵਾਇਰਸ, ਪੱਤੇ ਆਪਣੇ ਪੀਲੇ ਜਿਹੇ ਪੈ ਜਾਂਦੇ ਆ, ਉਹ ਕਿਹਦੇ ਕਰਕੇ ਪੈਂਦੇ ਆ? ਚਿੱਟੇ ਮੱਛਰ ਕਰਕੇ, ਵਾਈਟ ਫਲਾਈ ਕਰਕੇ ਪੈਂਦੇ ਆ। ਉਵੇਂ ਇਹਦੇ ਵਿੱਚ ਬੌਣੇਪਨ ਦਾ ਰੋਗ ਆਉਂਦਾ, ਬਸ ਆਪਾਂ ਉਹਦਾ ਹੱਲ ਕਰਨਾ। ਹੁਣ ਦਵਾਈਆਂ ਵੀ ਕਿੰਨੀ, ਹਜੇ ਤੱਕ ਇਲਾਜ ਇੱਕੋ ਇੱਕ ਆਹੀ ਆ, ਬੂਟਿਆਂ ਨੂੰ ਖੇਤ ਵਿੱਚੋਂ ਬਾਹਰ ਕੱਢਿਆ ਜਾਵੇ ਜਾਂ ਪਹਿਲਾਂ ਹੀ ਜੋ ਇਹਦਾ ਇਨਸੈਕਟ ਵੈਕਟਰ ਆ, ਜੋ ਕੀੜਾ ਇਸ ਚੀਜ਼ ਨੂੰ ਫੈਲਾਉਂਦਾ, ਉਹਦਾ ਕੰਟਰੋਲ ਕੀਤਾ ਜਾਵੇ। ਹੋਰ ਜੇ ਆਪਾਂ ਆਪਦੀ ਮੰਨ ਲਓ ਕੋਈ ਦਸ, ਪੰਜਾਹ, ਵੀਹ, ਤੀਹ, ਚਾਲੀ ਕਿੱਲਿਆਂ ਦੀ ਖੇਤੀ ਕਰਦਾ ਬਾਈ, ਉਹਨੂੰ ਜੇ ਆਪਦੀ ਫਸਲ ਨੂੰ, ਆਪਦੇ ਝੋਨੇ ਨੂੰ, ਬਾਸਮਤੀ ਨੂੰ ਬਚਾਉਣਾ, ਉਹਨੂੰ ਬੂਟੇ ਵਿੱਚੋਂ ਬਾਹਰ ਕੱਢਣੇ ਹੀ ਕੱਢਣੇ ਪੈਣਗੇ। ਹੋਰ ਕੋਈ ਇਹਦਾ ਅੱਜ ਦੀ ਘੜੀ 'ਚ ਹੋਰ ਕੋਈ ਇਹਦਾ ਇਲਾਜ ਨਹੀਂ ਗਾ, ਰਿਸਰਚਾਂ ਇਸ 'ਤੇ ਚੱਲਦੀਆਂ ਪਈਆਂ।
ਜੀ।